ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ HarmanHarjeetvlogs ਤੇ ਮੈਂ ਰਿਹਾ ਹਰਮਨ ਤੇ ਆ ਰਹੇ ਹਰਜੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸੋ ਅਸੀਂ ਲੱਗੇ ਹੋਏ ਹਾਂ ਪ੍ਰੈਪਰੇਸ਼ਨਸ ਕਰਨ, ਕਾਹਦੀਆਂ ਕਰਦੇ ਉਹ ਵੀ ਦੱਸਦੇ ਆ। ਦੇਖੋ ਮੰਮੀ ਤਾਂ ਲੱਗ ਗਏ ਮਟਰ ਕੱਢਣ। ਸੋ ਕੱਲ੍ਹ ਦੀ ਤਿਆਰੀ ਹੋ ਰਹੀ ਹੈ, ਇਹ ਮਟਰ ਪਨੀਰ ਬਣਨਾ, ਅਸੀਸ ਦਾ ਬਰਥਡੇ ਆ ਕੱਲ੍ਹ ਨੂੰ। ਸੋ ਉਹਦੀਆਂ ਤਿਆਰੀਆਂ ਹੀ ਤਿਆਰੀਆਂ ਚੱਲ ਰਹੀਆਂ ਅੱਜ। ਬਸ ਹੁਣ ਕੰਮ ਕਾਰ ਕਰਦੇ ਹਾਂ, ਫਿਰ ਮਾਰਕੀਟ ਜਾਂਦੇ ਹਾਂ, ਡੈਕੋਰੇਸ਼ਨ ਦਾ ਸਮਾਨ ਲੈ ਕੇ ਆਉਂਦੇ ਹਾਂ, ਕੁਛ ਇੱਕ ਦੋ ਚੀਜ਼ਾਂ ਹੋਰ, ਅਤੇ ਬਾਕੀ ਖੋਆ ਵੀ ਕੱਢਦੇ ਹਾਂ।
ਕੜਾਹੀ ਲੱਗ ਕੇ ਆਪਾਂ ਫੇਰ ਤੋਂ ਧੋਣ ਪਾਉਣੇ ਆ ਕੜਾਹੀ ਦੇ ਵਿੱਚ ਗਰਮ ਪਾਣੀ। ਅਸੀਸ ਤੁਸੀਂ ਪਰੇ ਰਹੋ, ਗਰਮ ਪਾਣੀ ਆ ਇਹ। ਪਹਿਲਾਂ ਕੜਾਹੀ ਦੀ ਸਫਾਈ ਕਰਦੇ ਆ। ਕੜਾਹੀ ਨੂੰ ਦੇਖ ਕੇ ਤੁਹਾਨੂੰ ਪਤਾ ਲੱਗ ਗਿਆ ਹੋਊ ਵੈਸੇ ਵੀ ਕੀ ਕਰਨਾ ਹੈ। ਤੇ ਕੜਾਹੀ ਲਈ ਧੋ ਆਪਾਂ ਨੇ। ਸੀਸ ਸਾਡਾ ਪਾਣੀ ਡੋਲ ਗਿਆ ਚੁੱਲ੍ਹੇ 'ਤੇ, ਪਤੀਲੀ 'ਚ ਪਾਣੀ ਪਿਆ ਤੀ, ਸਾਰਾ ਚੁੱਲ੍ਹੇ 'ਤੇ ਡੋਲ ਗਿਆ। ਚੁੱਲ੍ਹੇ 'ਚ ਆ ਕੇ ਚਿਮਟਾ ਥੁੰਨਦਾ ਹੁੰਦਾ ਇਹ, ਫੋਲਾ ਫਾਲੀ ਕਰਨੀ ਹੁੰਦੀ ਆ ਉਹਨੇ।
ਮੜ ਜਿਹੀ ਟੋਕਰੀ ਜਿਹੀ ਇੱਧਰ ਨੂੰ ਕਰਦੇ ਹਨਾ, ਥੈਲਾ ਜਿਹਾ ਇੱਧਰ ਨੂੰ।
ਸਤਨਾਮ ਵਾਹਿਗੁਰੂ ਜੀ ਪਾਤਸ਼ਾਹ। ਵਧਾ ਦਿਓ ਮਾੜੀ ਜੀ, ਬੰਦੇ ਹੋ ਗਈ।
ਬੁਝੇ ਖਨੀ ਪੁੱਠੇ ਪਾਸੇ ਨੂੰ ਘੁਮਾਈ ਗਈ ਤੇ
ਹਾਂ, ਉੱਧਰ ਨੂੰ ਘੁਮਾਤੀ ਮੈਨੂੰ ਲੱਗਦਾ ਤੁਸੀਂ ਆਪਦੇ ਵੱਲ ਨੂੰ ਘੁਮਾ ਲਈ, ਉੱਧਰ ਨੂੰ ਮੈਨੂੰ ਬੰਦ ਹੁੰਦੀ ਆ।
ਓਹੋ,
ਲੱਗੀ ਉਹ ਨਹੀਂ,
ਖਨੀ ਗਈ ਸੀ।
ਖੜ ਜੋ, ਹੋਰ ਲਾ ਲਓ। ਜੇ ਵੱਧ ਖੁੱਲ ਜਾਂਦਾ ਫਿਰ ਇਕੱਠੀ ਉਹ ਲਾਟ ਜੀ ਆਉਂਦੀ ਆ।
ਫਿਰ ਮੂੰਹ ਤੇ ਹੁੰਦੀ ਹੈ। ਮੈਂ ਕਹਿੰਦੀ ਸਿਲੰਡਰ ਹੀ ਮੁੱਕ, ਹਾਂ, ਸਿਲੰਡਰ ਮੁੱਕ ਗਿਆ।
ਮੈਂ ਕਹਿੰਦੀ ਸਿਲੰਡਰ ਮੁੱਕ ਗਿਆ, ਸਿਲੰਡਰ ਮੁੱਕ ਗਿਆ ਇਹ।
ਹੂੰ,
ਚਲੋ
ਚਲੋ ਦੇ- ਦੇਖੀ ਛਾਲ ਤੇਰਾ। ਬਸ ਬਸ, ਐਂ ਘੁਮਾ ਲਾ, ਇੱਥੇ ਕੁ ਨੂੰ ਬੈਠ ਜਾਊਗਾ ਟੇਢਾ ਜਿਹਾ।
ਭੱਠੀ ਨੂੰ ਮਾੜੀ ਜਿਹੀ ਹੋਰ ਉਹਨਾਂ ਕਰ ਲਓ ਸਿਲੰਡਰ ਤੋਂ। ਮੈਂ ਤਾਂ
ਨਹੀਂ, ਬਹੁਤ ਦੂਰ ਆ ਸਿਲੰਡਰ ਹੁਣ, ਬਹੁਤ ਦੂਰ ਆ ਹੁਣ ਸਿਲੰਡਰ।
ਹੂੰ ਹਾਂ ਜੀ ਜੀ ਬਣੂਗੀ ਪੁੱਤ। ਦੁੱਧ ਲਿਆ ਧਾਰ ਆਪਾਂ ਨੇ।
ਦੁੱਧ ਤਾਂ ਆਪਣਾ ਲੱਗ ਗਿਆ ਰਿੱਝਣ, ਸਵੇਰ ਦਾ ਰੱਖਿਆ ਹੋਇਆ ਸੀਗਾ ਨਾ ਦੁੱਧ, ਅਤੇ ਥੋੜ੍ਹਾ ਹੀ ਹੁੰਦਾ ਦੁੱਧ ਵੈਸੇ। ਚਲੋ ਅਸੀਂ ਕਿਹਾ ਵੀ ਜਿੰਨਾ ਵੀ ਥੋੜ੍ਹਾ ਥੋੜ੍ਹਾ ਕੁ ਹੁੰਦਾ ਉਨਾ ਉਨਾ ਕੁ ਕਰਕੇ ਕੱਢ ਲੈਂਦੇ ਹਾਂ। ਇਹ ਤੁਹਾਨੂੰ ਹੁਣ ਅਸੀਂ ਪਹਿਲਾਂ ਦੱਸ ਹੀ ਦਿੱਤਾ ਵੀ ਕੱਢ ਕਿਉਂ ਰਹੇ ਹਾਂ। ਐਂ ਆ, ਚਲੋ ਘਰ ਦੀ ਚੀਜ਼ ਬਣ ਬਣ ਜੂਗੀ। ਮੁੱਲ ਦੀਆਂ ਚੀਜ਼ਾਂ ਦੇ ਵਿੱਚ ਬਹੁਤ ਮਿਲਾਵਟਾਂ ਆਉਂਦੀਆਂ ਨੇ, ਮਿੱਠਾ ਹੋ ਜੂਗਾ ਆਪਣਾ, ਘਰ ਦੀ ਬਣ ਜੂਗੀ ਬਰਫੀ। ਜੋ ਵੀ ਚੀਜ਼ ਘਰੇ ਬਣਾ ਲਈ ਆਪਣੇ ਹੱਥ ਨਾਲ, ਉਹਦੇ ਵਰਗੀ ਰੀਸ ਨਹੀਂ ਹੈਗੀ। ਬਾਜ਼ਾਰਾਂ ਵਾਲੀਆਂ ਦਾ ਤਾਂ ਅੱਜ ਕੱਲ੍ਹ ਬਸ ਨਾ ਸਫਾਈ ਹੋਈ ਆ ਅਤੇ ਵੈਸੇ ਵੀ ਖਾਣ ਦੀ ਨਹੀਂ ਰਹੀ ਚੀਜ਼ ਬਾਹਰਲੀ ਤਾਂ। ਜਿੰਨਾ ਕੁ ਹੋ ਸਕੇ ਬਚਣਾ ਚਾਹੀਦਾ ਬਾਹਰਲੀ ਚੀਜ਼ ਖਾਣ ਤੋਂ ਅਤੇ ਆਪਣੇ ਹੱਥ ਨਾਲ ਹੀ ਬਣਾ ਕੇ ਚੀਜ਼ ਖਾਣੀ ਚਾਹੀਦੀ ਆ। ਲਓ ਜੀ, ਉਹ ਆਪਣਾ ਹੋ ਗਿਆ ਇੱਕਣ, ਇੰਨਾ ਕੁ ਨਿਕਲ ਗਿਆ। ਅਤੇ ਹੁਣ ਥੋੜ੍ਹਾ ਜਿਹਾ ਦੁੱਧ ਹੋਰ ਆਪਾਂ ਇਹ 'ਚ ਮਿੱਠਾ ਨਹੀਂ ਪਾਇਆ ਹੈਗਾ, ਉਹਨੂੰ ਪਾ ਕੇ ਕੱਢ ਕੇ ਉਹਨੂੰ ਕੱਢ ਲਾਂਗੇ, ਪਾ ਲਾਂਗੇ ਕੱਢ ਕੇ, ਫਿਰ ਦੁੱਧ ਦਾ ਉਹਦਾ ਕੱਢ ਕੇ ਖੋਆ ਫਿਰ ਉਹਦੇ ਵਿੱਚ ਰਲਾ ਕੇ ਸਾਰੇ 'ਚ ਇਕੱਠੇ 'ਚ ਮਿੱਠਾ ਪਾ ਲਾਂਗੇ ਇੱਕ ਵਾਰੀ 'ਚ। ਹਾਂ ਪੁੱਤ ਜੀ, ਤੇ ਆਹ ਆਪਣਾ ਬਣ ਗਿਆ ਖੋਆ। ਉਹ ਖੋਆ ਪਾ ਲਿਆ ਤੁਸੀਂ ਕੁਛ ਥੋੜ੍ਹਾ ਜਿਹਾ ਹੀ ਦੁੱਧ ਸੀਗਾ, ਆਹ ਦੋ ਕਿੱਲੋ ਦੁੱਧ ਆ, ਹੁਣ ਇਹ ਪਾ ਕੇ ਕੱਢਾਂਗੇ ਇਹਦਾ।
ਲਓ ਵੀ ਨਿਕਲ ਰਿਹਾ ਖੋਆ ਤੇ ਮੰਮੀ ਬਣਾ ਰਹੇ ਨੇ ਰੋਟੀਆਂ ਨਾਲ ਦੀ ਨਾਲ। ਅਸੀਸ ਛਕ ਰਿਹਾ ਗਰਮਾ ਗਰਮ ਪ੍ਰਸ਼ਾਦੇ ਮੱਖਣੀ ਨਾਲ। ਅਸੀਸ ਸ਼ਰਾਰਤਾਂ ਹੀ ਬਹੁਤ ਕਰਦਾ ਏ।
ਹਟ ਜਾ ਪੁੱਤ।
ਲੈ ਤੁਸੀਂ ਐਂ ਕਰੋ, ਖੋਆ ਆਪਣਾ ਬਣ ਚੱਲਿਆ। ਪੂਰੀ ਖੋਆ ਕੱਢਦੇ ਕੱਢਦੇ ਨਾਲ ਦੀ ਪ੍ਰਸ਼ਾਦਾ ਪਾਣੀ ਵੀ ਛਕਿਆ ਗਿਆ।
ਅਭੀ ਉਹ ਰੋਟੀ ਰੱਖੋ ਜਾ ਗਾਮੋ ਗਾਮੋ ਨੂੰ।
ਹੁਣ ਹਰਮਨ ਖਾ ਰਹੇ ਨੇ, ਇਹੀ ਰਹਿੰਦੇ ਸੀਗੇ। ਪਹਿਲਾਂ ਇਹਨਾਂ ਨੇ ਕੜਾਹੀ ਸਾਂਭੀ, ਮੈਂ ਤੇ ਮੰਮੀ ਨੇ ਰੋਟੀ ਖਾਧੀ। ਹੁਣ ਅਸੀਂ ਕੜਾਹੀ ਸਾਂਭ ਰਹੇ ਹਾਂ ਤੇ ਰੋਟੀ ਖਾ ਰਹੇ ਨੇ। ਅਸੀਸ ਬੈਠਾ ਹੈ ਆਪਣਾ।
ਹੋਰ ਹੈ ਨਹੀਂ, ਦਾਦੀ ਤੋਂ ਲਿਆਓ ਅੰਦਰੋਂ। ਲਓ ਜੀ, ਖੋਆ ਗਿਆ ਆਪਣਾ ਬਣ ਬਿਲਕੁਲ ਚਿੱਟਾ। ਆਪਾਂ ਹੁਣ ਕੌਲੀ ਚਮਚਾ ਲੱਭਦੇ ਆ ਆਪਦਾ,
ਇੱਥੇ ਪਿਆ ਕੌਲੀ ਚਮਚਾ।
ਕਿੱਥੇ ਪਿਆ?
ਲਿਓ, ਮਿੱਠਾ ਹੀ ਪਾ ਲੈਂਦੇ ਆ, ਫਿਰ ਲੈ ਲਿਓ। ਕੋਈ ਨਾ, ਮਿੱਠਾ ਪਾ ਦਿਓ ਇਹਦੇ ਚ।
ਲਓ ਜੀ, ਹੁਣ ਆਪਾਂ ਪਾ ਰਹੇ ਹਾਂ ਮਿੱਠਾ ਜੀ।
ਪਾ ਦਿਓ। ਇੱਧਰ ਨੂੰ ਪਾਈ ਜਾਓ ਨਾ ਕੌਲੀਆਂ ਨੂੰ, ਮੈਨੂੰ ਪਤਾ ਲੱਗੀ ਜਾਊਗਾ।
ਕਿੱਧਰ ਨੂੰ ਪਾਵਾਂ?
ਇੱਧਰ ਗੱਬੇ ਜਿਹੇ ਨੂੰ ਪਾਓ। ਪਾ ਦਿਓ, ਪਾ ਦਿਓ।
ਹੋਰ ਹੋਰ
ਬਹੁਤ ਹੋਊ, ਮੈਂ ਤਾਂ ਕਹਿੰਦੀ ਹਾਂ ਨਾ, ਖਾਸਾ ਪੈ ਗਿਆ।
ਹਾਂ ਦੇਖ, ਹਾਂ ਹਾਂ ਹਾਂ।
ਥੋੜੀ ਜਿਹੀ ਪਰ ਸੂਜੀ ਵੀ ਪਾਉਣੀ ਆ। ਇੱਕ ਕੌਲੀ ਪਾ ਦਿਓ ਹੋਰ।
ਆਪਣੀ ਕੌਲੀ ਤਿਆਰ ਆ, ਪਾ ਕੇ ਆਪਾਂ ਰੱਖ ਲੈਣਾ। ਸਾਰਾ ਕੰਮ ਫਿਨਿਸ਼ ਕਰਕੇ ਫਿਰ ਖਾਵਾਂਗੇ ਆਪਾਂ ਅੰਦਰ ਜਾ ਕੇ।
ਬਹੁਤ ਆ ਮਿੱਠਾ ਤਾਂ ਹਨਾ,
ਹਾਂ ਹਾਂ,
ਥੋੜੀ ਓ ਪਾਉਣੀ ਆ ਸੂਜੀ ਤਾਂ ਆਪਾਂ ਨੇ।
ਹੂੰ ਹੂੰ ਉਦੋਂ ਜਿੰਨੀ ਕੁ ਬਸ।
ਪੰਜ ਕੌਲੀਆਂ ਪਾਤੀਆਂ ਪੂਰੀਆਂ, ਪੰਜ ਭਰੀਆਂ ਹੋਈਆਂ ਪਾਈਆਂ ਨੇ।
ਪੰਜ ਛੇ, ਹਾਂ ਪੂਰੀਆਂ ਭਰੀਆਂ ਹੋਈਆਂ ਪਈਆਂ, ਪੰਜ ਤੋਂ ਇੱਕ ਐਕਸਟਰਾ ਪਾਈ ਆ।
ਨਹੀਂ, ਥੋੜਾ ਜਿਹਾ ਹੋਰ ਪਾ ਲਓ। ਮੈਨੂੰ ਆਇਆ ਵੀ ਕਿਤੋਂ ਸੂਜੀ ਨੂੰ ਘੱਟ ਨਾ ਪਵੇ, ਅੱਧੀ ਕੇ ਪਾਇਓ ਬਸ। ਚੱਲ ਬਸ।
ਪਾ ਦੇ ਥੋੜ੍ਹਾ ਜਿਹਾ ਹੋਰ।
ਪਾਉਣੀ ਆ, ਮਾੜਾ ਜਿਹਾ ਹਿਲਾਤਾ ਤਾਂ ਮੈਂ ਮੇਰਾ ਹੇਠਾਂ ਲੱਗ ਜੂ ਖੋਆ। ਇੰਨੇ ਪਾ ਕੇ ਮੈਂ ਵੱਧ ਰੱਖੂੰਗੀ, ਮੈਂ ਵੀ ਖਾਣਾ ਫਿਰ।
ਹਾਂ, ਮੈਂ ਤਾਂ ਹੀ ਕਹਿ ਰਿਹਾ ਪਾ ਦੇ।
ਹੁਣੇ ਪਾ ਦਵਾਂ?
ਹਾਂ ਹਾਂ, ਪਾ ਦੇ ਹੁਣੇ ਬਸ, ਬਾਅਦ ਚੋਂ ਕੰਮ ਕਰਕੇ ਖਾਊਂਗਾ ਮੈਂ, ਯਾਨੀ ਆ ਪਹਿਲਾਂ ਖੋਆ ਨੀਰੇ ਵਾਲਾ ਅੱਡ ਕਰ ਲੈਣਾ।
ਸਾਰਾ ਹੀ ਪਾ ਦਾਂ? ਇੱਧਰ ਨੂੰ ਕਰ ਲਓ ਕੌਲੀ, ਬਾਹਰ ਡੁੱਲਦਾ ਇਹ, ਉਹ ਮਿੱਠਾ ਖੁਰਿਆ ਹੋਇਆ ਨਾ।
ਮਾੜਾ ਜਿਹਾ ਹੋਇਆ।
ਲੈ।
ਚਲੋ।
ਲਓ ਜੀ, ਮੰਮੀ ਤਾਂ ਨਾਲ ਦੀ ਨਾਲ ਪਹਿਲਾਂ ਮਟਰ ਕੱਢਦੇ ਸੀ, ਮਟਰ ਛੱਡ ਕੇ ਹੁਣ ਕਹਿੰਦੇ ਪਹਿਲਾਂ ਪਨੀਰ ਬਣਾਦਾ ਮੈਂ। ਨਿੰਬੂ ਨਿਚੋੜ ਕੇ ਲੱਗ ਗਏ ਪਨੀਰ ਬਣਾਉਣ।
ਦੁੱਧ ਗਿਆ, ਪਨੀਰ ਗਿਆ ਆਪਣਾ ਬਣ। ਮੰਮੀ ਨੇ ਕੱਪੜੇ ਦੇ ਵਿੱਚ ਪਾ ਤਾ। ਹੁਣ ਕੱਪੜੇ 'ਚ ਪਾ ਕੇ ਇਹਦੇ ਉੱਪਰ ਫਿਰ ਰੱਖਣਗੇ ਵਜ਼ਨ, ਤਾਂ ਕਿ ਇਹਦੇ ਪੀਸ ਬਣ ਜਾਣ। ਲਓ ਜੀ, ਹਰਮਨ ਅੱਜ ਗਏ ਤੀਏ, ਸਾਰਾ ਦਿਨ ਬਾਜ਼ਾਰ ਘੁੰਮੇ ਪਰ ਵੀਡੀਓ ਨਹੀਂ ਬਣਾਈ ਹੈਗੀ।
ਕੁਛ ਵੀ ਨਹੀਂ ਬਣਾਈ ਜੀ।
ਖਰੀਦਦਾਰੀ ਕਰਕੇ ਲੈ ਕੇ ਆਏ ਨੇ। ਘਰੇ ਆਇਆਂ ਨੂੰ ਮੈਂ ਜਦੋਂ ਕਿਹਾ ਕਿ ਪਹਿਲਾਂ ਮੈਂ ਫੋਨ ਕਰਨ ਲੱਗੀ ਸੀਗੀ, ਮੇਰੇ ਫੋਨ ਤੋਂ ਲੱਗਿਆ ਨਾ, ਕੋਈ ਨੈੱਟ ਦੀ ਪ੍ਰੋਬਲਮ ਸੀਗੀ ਅਤੇ ਫੋਨ ਲੱਗਿਆ ਨਹੀਂ। ਅਤੇ ਹੁਣ ਆਪ ਲੱਗੇ ਹੋਏ ਨੇ, ਬੁਲਬੁਲੇ ਖਰੀਦ ਲਿਆਏ ਪਿੰਕ ਕਲਰ ਦੇ। ਯਾਰ, ਪਿੰਕ ਆ, ਦੂਸਰਾ ਕਲਰ ਕਿਹੜਾ ਲੈ ਕੇ ਆਇਆ?
ਪਰਪਲ ਪਰਪਲ ਹੂੰ
ਪਰਪਲ ਲੈ ਕੇ ਆਇਆ। ਅੱਛਾ, ਪਿੰਕ ਔਰ ਪਰਪਲ ਦੇ ਹੁਣ ਆਪਾਂ ਨੇ ਭਰ ਭਰ ਬੁਲਬੁਲੇ ਲਾ ਦੇਣੇ ਨੇ ਘਰੇ। ਅਸੀਸ ਨੂੰ ਚੜਿਆ ਪਿਆ ਚਾਅ। ਤੁਸੀਂ ਕਹਿੰਦੇ ਸੀ ਅਸੀਸ ਸੌਂ ਜਵੇ, ਅਸੀਸ ਨੂੰ ਤਾਂ ਮੈਨੂੰ ਲੱਗਦਾ ਜਿਹੜੀ ਨੀਂਦ ਆਉਣੀ ਸੀ ਉਹ ਵੀ ਚਲੀ ਗਈ। ਟੋਕੀ
ਕੁਛ ਨਹੀਂ ਹੁੰਦਾ, ਉਹ ਉਹ ਡਰੀ ਸੀਗੀ।
ਇੱਧਰ ਰੱਖ ਲਓ, ਇੱਥੇ ਲਿਆਓ ਜੀ। ਮੈਂ ਲੈਂਦੀ ਹਾਂ ਗੱਠਾਂ ਹੁਣ। ਹਵਾ ਭਰਨੀ ਹੁਣ ਸੌਖੀ ਆ, ਗੱਠਾਂ ਦੇਣੀਆਂ ਔਖੀਆਂ ਨੇ। ਦੋ ਦੋ ਗੱਠਾਂ ਦੇਣੀਆਂ, ਮੈਂ ਦੋ ਦੋ ਦਿੱਤੀਆਂ ਨੇ।
ਇੱਕ ਇੱਕ ਦਿੱਤੇ ਮੈਂ ਤਾਂ, ਫਿਰ ਨਾਲ ਦੂਜੇ ਚ ਵੀ ਦੇਣੀਆਂ ਨੇ।
ਫਿਰ ਖੁੱਲਣਾ ਖੁੱਲਣਗੀਆਂ ਤਾਂ ਨਹੀਂ?
ਨਹੀਂ ਨਹੀਂ ਖੁੱਲਦੀਆਂ ਹੈਗੀਆਂ।
ਉਧਰ ਸਿੱਟੀ ਜਾਓ। ਚਲੋ ਲਿਆਓ ਤੁਸੀਂ ਭਰ ਕੇ ਮੈਨੂੰ ਫੜਾਈ ਜਾਓ।
ਵਾਸ਼ਰੂਮ ਦਾ ਗੇਟ ਬੰਦ ਕਰ ਦੇ, ਵੀਡੀਓ ਟਾਈਮ ਟਾਈਮ ਲੈਪਸ ਲਾ ਦੇ ਮਾੜੀ ਜਿਹੀ।
ਲਿਆਓ, ਮੈਂ ਦਵਾਂ ਗੱਠ। ਕੀ ਆ ਅਸੀਸ, ਕੀ ਮਨਾਉਣਾ ਆਪਾਂ ਨੇ? ਤੇ ਹੈਪੀ ਬਰਥਡੇ।
ਟਾਈਮ ਲੈਪਸ ਲਾਈ। ਚਲੋ
ਅਸੀਸ ਨੂੰ ਚਾਅ ਚੜਿਆ ਪਿਆ। ਅਸੀਸ ਨੂੰ ਇੰਨਾ ਜ਼ਿਆਦਾ ਚਾਅ ਚੜਿਆ ਪਿਆ ਆਪਣੇ ਬਰਥਡੇ ਦਾ, ਅਸੀਸ ਹੋਇਆ ਪਿਆ ਪੂਰਾ ਖੁਸ਼।
ਰੁਕੋ, ਕੱਟ ਦੇਣਾ।
ਟਾਈਮ ਲੈਪਸ ਲਾ ਦਿਓ। ਹੈ
ਲਓ ਜੀ, ਅਸੀਸ ਤਾਂ ਪੂਰਾ ਮਸਤ ਹੋਇਆ ਪਿਆ, ਖੁਸ਼ ਹੋਇਆ ਪਿਆ। ਅਸੀਸ ਨੂੰ ਤਾਂ ਚਾਅ ਚੜਿਆ ਪਿਆ, ਅਸੀਸ ਦੀ ਖੁਸ਼ੀ ਦਾ ਕੋਈ ਅੰਦਾਜ਼ਾ ਨਹੀਂ ਹੈਗਾ। ਇੰਨਾ ਚਾਅ ਹੋਇਆ ਪਿਆ ਆਪਣੇ ਬਰਥਡੇ ਦਾ। ਲਿਆਓ ਮੈਨੂੰ ਦੋ, ਮੈਂ ਦਵਾਂ ਇਕੱਠਾ। ਹਾਂਜੀ, ਤੁਸੀਂ ਰੱਖਿਓ।
ਟਾਈਮ ਲੈਪਸ ਲਾਇਆ ਸੀ। ਯਾਰ ਕੱਲ੍ਹ ਨੂੰ ਵੀ ਬਣਨੀ ਆ ਫਿਰ। ਅੱਛਾ, ਪ੍ਰੈਪਰੇਸ਼ਨ ਵਾਲੀ ਅੱਡ ਬਣੂਗੀ ਫਿਰ। ਤੂੰ ਪੰਜ ਕੁ ਮਿੰਟ ਲਾਈ ਬਸ।
ਯਾ
ਆ ਬੁਲਬੁਲੇ
ਭਰ ਭਰ ਕੇ ਬੁਲਬੁਲੇ। ਇਹ ਦੋ ਦੋ ਲਾ ਕੇ ਵੀ ਭਰੇ ਜਾ ਸਕਦੇ ਨੇ। ਖੜ ਜਾ, ਲੈ ਫੜ। ਖੜ ਜੋ, ਗੱਠ ਦੇ ਦਾਂ ਪੁੱਤ।
ਹਵਾ ਘੱਟ ਜੀ ਜੀ ਜ਼ਿਆਦਾ, ਇਹ ਜ਼ਿਆਦਾ ਹਵਾ ਕੱਢਦੇ ਇਹਦੀ ਥੋੜੀ ਜਿਹੀ। ਜ਼ਿਆਦਾ ਹਵਾ ਲਈ ਜਲਦੀ ਫੁੱਟਣਗੇ।
ਖੜ ਜੋ, ਖੜ ਜੋ, ਖੜ ਜੋ। ਉਹ ਦੂਸਰਾ ਪੰਪ ਜਿਹਾ ਵੀ ਪਿਆ ਸੀ ਹਨਾ ਪਿਛਲੀ ਵਾਰੀ, ਜਿਹਦੇ ਨਾਲ ਆਪਾਂ ਭਰੇ ਸੀ, ਉਹ ਉਹਦੇ ਨਾਲ ਵੀ ਵੈਸੇ ਮੈਂ ਜ਼ੋਰ ਲਾ ਲਾ ਕੇ ਐਂ ਭਰਦੀ ਸੀ।
ਹਾਂ ਭਾਰੀ, ਹਾਂ ਉਹ ਪੰਪ ਦੇ
ਤੁਸੀਂ ਮੈਨੂੰ ਕਹਿੰਦੇ ਸੀ ਕਿਵੇਂ ਭਰਦੀ ਹੈ ਤੂੰ ਇਹ।
ਜ਼ੋਰ।
ਦੁਬਾਰੇ ਭਰੋ ਇਹਨੂੰ।
ਨਹੀਂ, ਇਹ ਖਰਾਬ ਆ, ਛੋਟਾ ਵੀ ਵਧੀਆ ਲੱਗਦਾ ਹੁੰਦਾ ਤੇ।
ਇਹਨੂੰ ਛੋਟਾ ਭਰ ਦੋ, ਵਿੱਚ ਛੋਟਾ ਲਾਏ ਜਾਣਗੇ।
ਹਾਂ, ਛੋਟਾ ਲਾਏ ਵਧੀਆ ਲੱਗਦਾ ਹੁੰਦਾ, ਤਾਂ ਹੀ ਭਰ ਰਿਹਾ।
ਹਾਂ, ਜਿਹੜੇ ਖਰਾਬ ਹੋਣਗੇ ਉਹਨਾਂ ਨੂੰ ਛੋਟੇ ਭਰ ਦਿਓ, ਛੋਟੇ ਛੋਟੇ ਵੀ ਸੋਹਣੇ। ਮਸਤ ਜਾਣਾ ਇਹਨੇ ਸਵੇਰੇ, ਦੇਖਿਓ। ਹੁਣੇ ਮਸਤ ਗਈ ਇਹਨੇ, ਹੁਣੇ ਨਹੀਂ ਸੌਣਾ। ਹੋ ਸ਼ੀਸ਼ ਨੂੰ ਬੈਲੂਨ ਹੀ ਬੈਲੂਨ ਕਰ ਦੇਣੀ ਆ, ਬੈਲੂਨ ਹੀ ਬੈਲੂਨ। ਮੈਂ ਮੈਂ ਗੱਠ ਦਿੰਦੀ ਆ, ਫਿਰ ਗੱਠ ਦੇ ਦਾਂ। ਅਸੀਸ ਸਾਡਾ ਮਸਤ ਗਿਆ। ਕੀ ਆ ਕੱਲ ਨੂੰ? ਕੀ ਕਰੇਗਾ ਕੱਲ ਨੂੰ? ਕੱਲ ਨੂੰ ਕੀ ਕਰੇਗਾ, ਕਿਵੇਂ ਕਰੇਗਾ? ਉਧਰ ਦੱਸੋ ਸਾਰਿਆਂ ਨੂੰ, ਦੱਸੋ ਕੱਲ ਨੂੰ ਕੀ ਆ, ਦੱਸੋ ਸਾਰਿਆਂ ਨੂੰ ਕੀ ਆ ਕੱਲ ਨੂੰ,
ਟਾਈਮ ਲੈਪਸ ਲਾਇਆ।
ਦੱਸੋ ਸਾਰਿਆਂ ਨੂੰ ਕੱਲ ਨੂੰ ਕੀ ਆ।
ਹੂੰ ਹਾਂਜੀ, ਟਾਈਮ ਲੈਪਸ ਲਾਇਆ।
ਛੋਟੇ ਛੋਟੇ ਘਰ ਬੁਲਬੁਲੇ ਹਨਾ।
ਦੇਖੋ ਜੀ, ਲਗਾਉਣੇ ਔਖੇ ਹੋ ਜਾਣੇ ਨੇ ਫਿਰ, ਹਨਾ?
ਹਾਂ, ਛੋਟੇ ਭਰੀਏ।
ਉਹ ਬਣਾਉਣਾ ਹੋਊਗਾ ਫਿਰ ਜਿਹੜਾ, ਉਹ ਬਣਾਉਣਾ ਔਖਾ ਹੋਣਾ।
ਬੜਿਆਂ ਨਾਲ, ਹਾਂ।
ਹਾਂ, ਬੜਿਆਂ ਦਾ ਉਹ ਬਣਾਉਣਾ ਔਖਾ ਹੋ ਜਾਂਦਾ, ਗੱਠਾਂ ਦੇਣੀਆਂ ਔਖੀਆਂ ਹੋ ਜਾਂਦੀਆਂ ਨੇ। ਤੇ ਦੇਖੋ, ਤੇ ਪਹਿਲਾਂ ਬੈਲੂਨਸ ਭਰਦੇ ਹੁੰਦੇ ਸੀ ਮੂੰਹਾਂ ਨਾਲ, ਮੂੰਹ ਦੁਖਣ ਲੱਗ ਜਾਂਦਾ ਹੁੰਦਾ ਸੀਗਾ, ਮੂੰਹ 'ਚ ਹਵਾ ਭਰ ਭਰ ਕੇ ਭਰਨੇ। ਪਿਛਲੀ ਵਾਰੀ ਅਸੀਂ ਇੱਕ ਪੰਪ ਜਿਹੇ ਦੇ ਤਰ੍ਹਾਂ ਸੀ, ਐਂ ਵਿੱਚ ਨੂੰ ਉਹਦੇ ਨਾਲ ਭਰੇ ਸੀਗੇ, ਤੇ ਐਤਕੀ ਬਸ ਇਹ ਦੇਖ ਲਓ ਬਿਜਲੀ ਤੇ ਮਸ਼ੀਨ ਚੱਲਦੀ ਹੈ। ਤੇ ਹੋ ਗਈ। ਲਓ ਜੀ, ਕੁਛ ਕੁ ਪਿੰਕ ਭਰ ਲਏ, ਹੁਣ ਪਰਪਲ ਭਰ ਰਹੇ ਹਾਂ।
ਭਈ ਜੀ
ਅਸੀਸ ਤਾਂ ਬਹੁਤ ਜ਼ਿਆਦਾ ਮਸਤ ਗਿਆ, ਮੈਨੂੰ ਤਾਂ ਲੱਗਦਾ ਨਹੀਂ ਵੀ ਇਹ ਹੁਣ ਰਾਤ ਨੂੰ ਸੌਂਊਗਾ, ਤਾਂ ਬੈਲੂਨ ਨੂੰ ਹੀ ਦੇਖੂਗਾ। ਇਹਦੀ ਨੀਂਦ ਨੂੰ ਤਾਂ ਕਿਧਰੇ ਹੀ ਉੜ ਗਈ, ਮਸਤ ਗਿਆ, ਮਸਤੀ ਚੜ੍ਹਦੀ ਜਾਂਦੀ ਹੈ ਇਹਨੂੰ। ਤੇ ਹੋਰ ਬਾਕੀ ਪਿੰਕ ਬਾਅਦ ਚ ਭਰਾਂਗੇ। ਤੇ ਲੌਬੀ ਦੇ ਵਿੱਚ ਭਰ ਭਰ ਕੇ ਕਰਤੇ ਆਪਾਂ ਨੇ ਬੈਲੂਨ ਹੀ।
ਬਸ ਆਪਾਂ ਲੌਬੀ 'ਚ ਭਰ ਕੇ ਆਉਣੇ ਨੂੰ ਫਿਰ ਸੌਂਦੇ ਆ।
ਤੇ ਫਿਰ ਦੇਖਦੇ ਹਾਂ ਕਿਵੇਂ ਕਰੀਏ ਇਹਨਾਂ ਦੀ ਡੈਕੋਰੇਸ਼ਨ। ਲਓ ਜੀ, ਚੱਲ ਰਿਹਾ ਕੰਮ ਪੂਰੇ ਜੋਰਾਂ ਸ਼ੋਰਾਂ ਤੇ ਬੁਲਬੁਲੇ ਭਰਨ ਦਾ, ਬੁਲਬੁਲੇ ਹੀ ਬੁਲਬੁਲੇ ਕਰਤੇ ਲੌਬੀ ਦੇ ਵਿੱਚ।
ਬੁਲਬੁਲੇ ਲਏ ਅਸੀਂ ਨੇ ਭਰ ਸਾਰੇ। ਉਹ ਫਿਰਦਾ ਬਰਥਡੇ ਵਾਲਾ ਪਰਸਨ ਘੁੰਮਦਾ ਵਿੱਚ। ਭੰਨੀ ਨਾ ਚਾਹ ਹੁਣ ਇਹਨਾਂ ਨੂੰ ਲਗਾਉਣੇ ਨੇ ਆਪਾਂ ਨੇ ਇਹ। ਤੂੰ ਭੰਨੀ ਜਾਣਾ। ਇੱਧਰ ਆ ਜਾ, ਫੁੱਟ ਜਾਣਾ ਇਹਨਾਂ ਨੇ। ਆ ਜਾ, ਆ ਜਾ। A
ਲਓ ਜੀ, ਹਰਜੀਤ ਹੁਣ ਲਈ ਕਰ ਰਹੇ ਨੇ ਹੈਪੀ ਬਰਥਡੇ ਇਕੱਠਾ ਤੇ ਬਸ ਫਿਰ ਕਰਦੇ ਆਪਾਂ ਡੈਕੋਰੇਟ ਸਾਰੀ।
H A double P Y. Happy birthday ਦਾ ਪਿਛਲੀ ਵਾਰੀ ਵਾਲਾ ਵੀ ਪਿਆ ਹੋਣਾ।
ਪਿਆ ਆ ਤੂੰ ਮੰਮੀ ਆ ਪਾ ਕੇ ਕੰਮ ਫਟਾਫਟ ਕਰੋ।
ਹੁਣ ਹਾਂ ਦੇਖਿਆ ਤੁਹਾਨੂੰ ਐ ਛੇਤੀ ਕਿਉਂ ਹੋਈ ਪਈ ਆ? ਹੈਂ, ਨਾਲੇ ਤਾਂ ਮੈਨੂੰ ਵਾਰੀ ਵਾਰੀ ਉਹ ਕਰੀ ਗਈ ਹੋਊਗੀ, ਫਿਰ ਮੈਨੂੰ ਪਈ ਰਹਿਣ ਦੋ ਵੀ ਸਵੇਰੇ ਕਰ ਲਾਂਦੇ। ਮਾੜਾ ਮੋਟਾ ਕੰਮ ਨਹੀਂ ਹੈਗਾ ਇਹ ਵੀ ਜਿਵੇਂ ਤੁਸੀਂ ਕਹਿੰਦੇ ਹੋ ਵੀ ਨਹੀਂ ਬਸ ਐ ਫੂਕ ਮਾਰ ਕੇ ਹੀ ਹੋ ਜਾਊਗਾ। ਵੀਡੀਓ ਤਾਂ ਬਣ ਜੂ ਕੁਛ, ਹੋਰ ਕੀ ਬਣੂਗਾ ਫਿਰ। ਹੁਣ ਬਈ ਛੇਤੀ ਛੇਤੀ ਨਾ ਕਰਿਓ ਹਨਾ। ਐਕਣੇ ਪਾਉਣੇ ਹੁੰਦੇ ਆ ਬਸ ਫਿਰ।
ਹਾਂ ਹਾਂ, ਪਾਈ ਜਾਣਾ ਨਾਲ ਦੀ ਨਾਲ, ਬਸ ਸਾਰਾ ਏ ਟੂ ਜ਼ੈਡ ਪਾ ਲਾ।
ਬਲ ਜੇ ਪਈ ਜਾਂਦੇ ਨੇ, ਬਲਾਂ ਦਾ ਤਾਂ ਕੋਈ ਚੱਕਰ ਨਹੀਂ।
ਉਹ ਤਾਂ ਬਾਅਦ 'ਚੋਂ ਸੈੱਟ ਕਰ ਲਾਂਗੇ।
ਐਨੇ ਬੁਲਬੁਲੇ ਦੇਖੋ ਲਾਉਣ ਦਾ ਕਿਵੇਂ ਲਾਉਣੇ ਨੇ, ਕਿੱਧਰੋਂ ਕਿੱਧਰ ਨੂੰ।
ਉਹ ਤਾਂ ਤੈਨੂੰ ਦੱਸਿਆ ਪਹਿਲਾਂ ਹੈਪੀ ਬਰਥਡੇ ਲਾ ਲਈਏ ਬਸ, ਫਿਰ ਆਪਾਂ ਕਰ ਲੈਣਾ।
ਇਹ ਕੀ ਹੁੰਦਾ?
ਉਹਦਾ ਟ੍ਰੇਨ ਆ ਰਹੀ ਆ।
ਕਿੰਨੀ ਸੁਣਦੀ ਆ ਰਾਤ ਨੂੰ। ਕਰੋ ਇਹਨਾਂ ਨੂੰ ਗਾਹਾਂ ਨੂੰ ਫਿਰ। ਇਹਨੂੰ ਕਹਿੰਦੀ ਸੀ ਵੀ ਇਹਨੂੰ ਖੜਾਵਾਂਗੇ ਕਾਹਦੇ ਨਾਲ? ਹੈਪੀ ਬਰਥਡੇ।
ਉਹਦੇ ਆਪਣੇ ਉਹ ਲੱਗੀਆਂ ਹੋਈਆਂ, ਆਪਾਂ ਉਹਦੇ ਉਹ ਚਾਲੂ ਕਰ ਦਿੰਦੇ ਹਾਂ।
ਬਾਈ ਕਿੱਥੇ ਗਏ?
ਮਸਾਂ ਸੁੱਤੀ ਆ ਅਸੀਸ।
ਹਾਂ।
ਬੁਲਾ ਬੁਲਾ ਕੇ ਪਾਪਾ ਮੈਨੂੰ ਬਲੂਨ ਹੀ ਦੇਈ ਜਾਵੇ ਵੀ ਉੱਠ।
ਲਓ ਜੀ, ਹਰਜੀਤ ਲੱਗੇ ਹੋਏ ਨੇ ਡੈਕੋਰੇਟਿਵ ਕਰਨ। ਸੋ ਨੀਚੇ ਵੀ ਰਾਊਂਡ ਰਾਊਂਡ ਹੈਪੀ ਬਰਥਡੇ ਤੇ ਉੱਪਰ ਬੈਲੂਨਸ ਦਾ ਵੀ ਰਾਊਂਡ ਰਾਊਂਡ ਲੱਗ ਚੁੱਕਾ। ਤੇ ਬਾਕੀ ਬਸ ਹੁਣ ਕਰਦੇ ਹਾਂ ਨਾਲ ਦੀ ਨਾਲ, ਜਿਵੇਂ ਲੱਗ ਰਿਹਾ ਬਸ ਉਵੇਂ ਥੀਮ ਥੀਮ ਦੇਖ ਰਹੇ ਹਾਂ।
ਦਿਓ ਕੈਂਚੀ।
ਜੋ ਪਹਿਲਾਂ ਡਿਸਾਈਡਡ ਸੀਗਾ ਉਹ ਕੁਛ ਵੀ ਨਹੀਂ ਹੁੰਦਾ ਗਾ, ਜੋ ਐਟ ਅ ਟਾਈਮ 'ਤੇ ਬਣਦਾ ਉਹੀ ਲੱਗਦਾ।
ਲਓ ਵੀ, ਹਾਫ ਕੁ ਹੋ ਚੁੱਕੀ ਹਜੇ ਥੋੜ੍ਹੀ ਜਿਹੀ ਰਹਿੰਦੀ ਆ। ਫਾਈਨਲ ਕਰਕੇ ਹੀ ਸੋਵਾਂਗੇ, ਟਾਈਮ ਵੀ ਕਾਫੀ ਹੋ ਚੁੱਕਾ। ਲਓ ਜੀ, ਬੈਕ ਦੀ ਡੈਕੋਰੇਸ਼ਨ ਆਪਣੀ ਹੋ ਗਈ ਡਨ ਤੇ ਬਾਕੀ ਫਾਈਨਲ ਟੱਚ ਥੋੜ੍ਹੀ ਜਿਹੀ ਕੱਲ੍ਹ ਨੂੰ ਦੇਵਾਂਗੇ। ਸੋ ਦੱਸਿਓ ਕਿਵੇਂ ਲੱਗੀ।
ਇਸ ਵਾਰੀ ਅਸੀਂ ਜਿਵੇਂ ਆਪਾਂ ਨੇ ਰਾਤ ਡੈਕੋਰੇਸ਼ਨ ਕਰੀ ਸੀਗੀ ਤੇ ਬਹੁਤ ਗੰਦ ਪੈ ਗਿਆ ਨੀਚੇ। ਫਟਾਫਟ ਹੋ ਜਾਓ ਹੁਣ ਸਟਾਰਟ, ਲਗਾ ਦਿਓ ਝਾੜੂ। ਆਪਾਂ ਲਗਾਉਂਦੇ ਹਾਂ ਫਟਾਫਟ ਝਾੜੂ। ਆਪਾਂ ਨੇ ਲਿਆ ਚੱਕ, ਸਾਰਾ ਕਰ ਦੇਣਾ ਆਪਾਂ ਨੇ ਸਾਫ਼ ਹੁਣ ਕੁਛ ਕੁ ਟਾਈਮ ਦੇ ਵਿੱਚ। ਖੋਆ ਲਿਆ ਆਪਾਂ ਨੇ ਕੱਟ, ਠੰਡ ਕਰਕੇ ਘਿਓ ਗਿਆ ਜੰਮ। ਮਾੜਾ ਜਿਹਾ ਸੇਕ ਲਵਾਵਾਂਗੇ ਗੈਸ ਤੇ ਹੇਠੋਂ, ਉਹਦੇ ਨਾਲ ਫਿਰ ਟਿੱਕੀਆਂ ਚੱਕੀਆਂ ਜਾਣਗੀਆਂ। ਹੁਣ ਇਦਾਂ ਹੀ ਚੱਕੇ ਜਾਣੇ ਨੇ। ਮਾੜੇ ਜਿਹੇ ਪਰਾਤ ਨੂੰ ਸੇਕ ਲਵਾ ਲਿਆ ਆਪਾਂ ਨੇ। ਹਾਂਜੀ, ਮੈਂ
ਆ ਪੂਰੇ ਚ ਠੰਡ ਨਹੀਂ ਲੱਗੀ?
ਪਹਿਲਾਂ ਦੂਆ ਹੀ ਰੱਖ ਲਿਆ ਤੀ ਅਸੀਂ ਨੇ ਬੜਾ, ਫੇਰ
ਇਹ ਕਿੱਥੇ ਛੱਡਣੇ ਨੇ ਭੈਣੀਆਂ ਤੋੜ ਤੇ।
ਪਰਾਂਤਾਂ ਚੋਂ ਚੱਕ ਲਿਆ ਖੋਆ ਆਪਾਂ ਨੇ, ਤੁਸਕ ਦੇ ਵਿੱਚ ਪਾ ਲਿਆ, ਤੁਸਕ ਚ ਪਾ ਕੇ ਰੱਖ ਲਿਆ ਆਪਾਂ ਨੇ। ਪਰਾਂਤਾਂ ਚੋਂ ਚੱਕ ਕੇ ਇਹਨੂੰ ਕੱਪੜੇ ਨਾਲ ਢੱਕ ਕੇ ਉਹ ਕਰ ਦਾਂਗੇ। ਪਰਾਂਤਾਂ ਆਪਾਂ ਧੋਣੇ ਆ ਹੁਣ।
ਲਓ ਜੀ, ਰਾਤ ਦੇ ਲੱਗੇ ਹੋਏ, ਸੋ ਫਾਈਨਲ ਹੁਣ ਹੋਇਆ। ਸੋ ਡੈਕੋਰੇਸ਼ਨ ਹੋ ਚੁੱਕੀ ਆ ਪ੍ਰੋਪਰ।
ਸਾਰੀ ਡੈਕੋਰੇਸ਼ਨ ਵੀ ਕਰਤੀ ਅਸੀਂ ਤੇ ਥੋੜੀ ਜਿਹੀ ਅਸੀਂ ਸੈਟਿੰਗ ਵੀ ਚੇਂਜ ਕਰਤੀ ਲੌਬੀ ਦੀ।
ਹੂੰ ਕਿਉਂਕਿ ਲੌਬੀ 'ਚ ਸਪੇਸ ਕਰਤੀ।
ਤੇ ਸਪੇਸ ਕਰਤੀ ਲੌਬੀ ਦੇ ਵਿੱਚ।
ਹਾਂਜੀ।
ਵੈਸੇ ਇੰਨੇ ਜਾਣਿਆਂ ਨੇ ਆਉਣਾ ਤਾਂ ਹੈ ਨਹੀਂਗਾ, ਪਰ ਫਿਰ ਵੀ ਆਪਾਂ ਨੇ ਸਾਰਾ ਸਮਾਨ ਸੈਟਿੰਗ ਕਰਕੇ ਲਗਾਤਾ ਵੀ ਸੋਹਣਾ ਲੱਗੇ ਲੱਗਿਆ ਹੋਇਆ।
ਹੂੰ
ਤੇ ਬਾਕੀ ਡੈਕੋਰੇਸ਼ਨ ਦਾ ਕੰਮ ਪੂਰਾ ਹੋ ਗਿਆ, ਕੰਪਲੀਟ ਹੋ ਗਿਆ। ਕਮੈਂਟ ਕਰਕੇ ਸਾਰੇ ਜਾਣੇ ਦੱਸਿਓ ਲੱਗੀ ਸਾਡੀ ਡੈਕੋਰੇਸ਼ਨ ਕਰੀ ਹੋਈ ਆ ਵਧੀਆ ਵੀ ਕਿਵੇਂ ਦੀ ਲੱਗੀ ਸਾਡੀ ਡੈਕੋਰੇਸ਼ਨ ਕਰੀ।
ਕਿਵੇਂ ਦੀ ਲੱਗ ਰਹੀ ਹੈ ਡੈਕੋਰੇਸ਼ਨ? ਤੇ ਲਓ ਜੀ, ਇਹ ਡੈਕੋਰੇਸ਼ਨ ਪ੍ਰੈਪਰੇਸ਼ਨ ਡਨ ਆ ਬਿਲਕੁਲ। ਸੋ ਹੁਣ ਆਪਾਂ ਹੁੰਨੇ ਆ ਰੈਡੀ। ਸੋ ਮੰਮੀ ਵੀ ਉਧਰ ਕੰਮ ਕਰਨ ਲੱਗੇ ਹੋਏ ਨੇ।
ਘਰ ਦੀ ਡੈਕੋਰੇਸ਼ਨ ਹੋ ਗਈ, ਹੁਣ ਆਪਦੀ ਕਰਦੇ ਆ।
ਹਾਂ।